ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਕਿਲਾ ਸਾਹਿਬ ਜੀ ਦਾ ਸਾਂਝਾ ਮੇਲਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਪਿੰਡ ਮੁਗਲ ਚੱਕ, ਜ਼ਿਲ੍ਹਾ ਤਰਨਤਾਰਨ। ਅੱਜ ਬਾਬਾ ਕਿਲਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਮੁਗਲ ਚੱਕ ਵਿਖੇ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਗਿਆ। ਮੇਲੇ ਵਿੱਚ ਸੇਵਾਦਾਰਾਂ ਵੱਲੋਂ ਹਰ ਪ੍ਰਕਾਰ ਦੇ ਲੰਗਰ ਦਾ ਪ੍ਰਬੰਧ ਵੀ ਅਤੁੱਟ ਕੀਤਾ ਗਿਆ। ਵਿਸ਼ੇਸ਼ ਰਿਪੋਰਟ ਮਨਪ੍ਰੀਤ ਸਿੰਘ ਖਾਲੜਾ।
ਦੂਸਰਾ ਪੈਂਤੜਾ ਲੈਣ ਤੋਂ ਪਹਿਲਾਂ ਬੰਦੀ ਹੋਵੇਗੀ। ਇਹ ਸਰਦਾਰ ਹਰੀ ਸਿੰਘ ਦਾ ਨਿੱਜਾ, ਇਹ ਸਰਦਾਰ ਆਪਣਾ ਉਹ ਮੋਰਚਾ ਹੈ ਇਸ ਸਮੇਂ ਕੇਂਦਰੀ ਦਰਵਾਜ਼ੇ ਦੇ ਸਾਹਮਣੇ ਹੋਵੇਗਾ। ਸੋ ਮਨਸੂਬਾਬੰਦੀ ਇਹ ਕੀਤੀ ਕਿ ਕੇਂਦਰੀ ਦਰਵਾਜ਼ੇ ਦੇ ਮੋਰਚੇ ਉੱਪਰ ਮੈਂ ਖੁਦ ਫੌਜ ਦੀ ਅਗਵਾਈ ਕਰ, ਸੁੱਧ ਸੰਭਾਲਣ ਤੋਂ ਪਹਿਲਾਂ ਹੀ ਇਸ ਦੁਸ਼ਮਣ ਦਲ ਦੇ ਉੱਪਰ ਹਮਲਾ ਕਰਨ ਵਾਸਤੇ ਸਾਰੀ ਹੀ ਫੌਜ ਤਿਆਰ ਬਰ ਤਿਆਰ ਹੋਈ। ਨਗਾਰਿਆਂ ਦੀਆਂ ਫੌਜਾਂ ਨੂੰ ਸੁਰਤ ਸੰਭਾਲਣ ਤੋਂ ਪਹਿਲਾਂ ਹੀ ਦੱਬ ਲਿਆ ਗਿਆ। ਸਰਦਾਰ ਹਰੀ ਸਿੰਘ ਨਲੂਆ ਘੋੜੇ ਤੇ ਅਸਵਾਰ ਹੋ ਕਰਕੇ ਜੰਗੀ ਸਮਿਆਨ ਲੈ ਕਰਕੇ ਖਾਲਸਾ ਰਾਜ ਦੀ ਉਸ ਸ਼ਾਨ ਬਹਾਲੀ ਵਾਸਤੇ ਪਸ਼ਾਵਰ ਤੋਂ ਕਿਲਾ ਜ਼ਮਰੌਂਦ ਵੱਲ ਵਧਿਆ। ਹੁਣ ਰਾਤੋਂ ਰਾਤ ਬੀਬੀ ਹਰਸ਼ਰਨ ਕੌਰ ਨੇ ਸਰਦਾਰ ਹਰੀ ਸਿੰਘ ਨੂੰ ਇਸ ਗੱਲ ਦੀ ਖਬਰ ਪਹੁੰਚਾਈ। ਇਸ ਇਵਜ ਨੂੰ ਮੁੱਖ ਰੱਖ ਕਰਕੇ ਸਰਦਾਰ ਹਰੀ ਸਿੰਘ ਨੇ ਰਾਤੋਂ ਰਾਤ ਹੀ ਉੱਥੋਂ ਪਿਆਨਾ ਕਰਨ ਦਾ, ਰਾਤੋਂ ਰਾਤ ਹੀ ਚੜ੍ਹਾਈ ਕਰਨ ਦਾ ਮਨਸੂਬਾ ਬਣਾਇਆ। ਇਸ ਮਨਸੂਬੇ ਦੇ ਵਿੱਚ ਸਰਦਾਰ ਹਰੀ ਸਿੰਘ ਕਾਫੀ ਹੱਦ ਤੱਕ ਕਾਮਯਾਬ ਵੀ ਹੋਏ। ਸਰਦਾਰ ਹਰੀ ਸਿੰਘ ਨਲੂਏ ਦੇ ਨਾਲ ਸਹਾਇਕ ਜਰਨੈਲਾਂ ਦੇ ਵਜੋਂ ਸਰਦਾਰ ਨਿਧਾਨ ਸਿੰਘ ਪੰਜ ਹੱਥਾ ਅਤੇ ਇਸ ਤੋਂ ਇਲਾਵਾ ਸਰਦਾਰ ਅਤਰ ਸਿੰਘ ਕਾਲਿਆਂ ਵਾਲਾ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪੂਰਬੀ ਬਾਹੀ ਵਾਲੇ ਪਾਸੇ ਇੱਕ ਪਿੰਡ ਹੈ ਕਾਲੇ ਘਨੂਪੁਰ। ਇਹ ਘਨੂਪੁਰ ਅਤੇ ਕਾਲੇ, ਇਹ ਜੋ ਘਨੂਪੁਰ ਦੇ ਨਜ਼ਦੀਕ ਜੋ ਕਾਲੇ ਪਿੰਡ ਹੈ, ਇੱਥੋਂ ਦੇ ਸਨ ਸਰਦਾਰ ਅਤਰ ਸਿੰਘ ਕਾਲਿਆਂ ਵਾਲਾ ਤੇ ਸਰਦਾਰ ਫਤਿਹ ਸਿੰਘ ਕਾਲਿਆਂ ਵਾਲਾ, ਜਿਨ੍ਹਾਂ ਦੀਆਂ ਰਿਹਾਇਸ਼ੀ ਹਵੇਲੀਆਂ ਦੇ ਕੁਝ ਕੁ ਸਮਾਰਕ ਤੇ ਕੁਝ ਕੁ ਖੰਡਰਾਤ ਅੱਜ ਵੀ ਪਿੰਡ ਕਾਲਿਆਂ ਵਿਖੇ ਮੌਜੂਦ ਨੇ। ਇਹਨਾਂ ਸਰਦਾਰਾਂ ਦੀਆਂ ਸਮਾਧਾਂ ਅੱਜ ਵੀ ਇੱਥੇ ਮੌਜੂਦ ਨੇ। ਸਰਦਾਰ ਫਤਿਹ ਸਿੰਘ ਕਾਲਿਆਂ ਵਾਲਾ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਵੀ ਉਹਨਾਂ ਦੇ ਜੀਵਨ ਦੇ ਕੁਝ ਕੁ ਬਿਰਤਾਂਤ ਸਾਨੂੰ ਮਿਲਦੇ ਨੇ ਤੇ ਖਾਲਸਾ ਰਾਜ ਦੀ ਬਰਬਾਦੀ ਦੇ ਸਮੇਂ ਜੋ ਇਤਿਹਾਸਕ ਸਾਕੇ ਵਾਪਰੇ, ਇਹ ਸਰਦਾਰ ਫਤਿਹ ਸਿੰਘ ਕਾਲਿਆਂ ਵਾਲੇ ਨੇ ਆਪਣੀ ਅੱਖੀਂ ਦੇਖੇ। ਇੱਥੇ ਜਮਰੌਂਦ ਦੇ ਕਿਲੇ ਦੀ ਇਸ ਰਾਖੀ ਵਾਸਤੇ ਸਰਦਾਰ ਹਰੀ ਸਿੰਘ ਨਲੂਏ ਦੇ ਨਾਲ ਸਰਦਾਰ ਅਤਰ ਸਿੰਘ ਕਾਲਿਆਂ ਵਾਲਾ ਰਵਾਨਾ ਹੋਇਆ। ਨਿਧਾਨ ਸਿੰਘ ਪੰਜ ਹੱਥਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫੌਜ ਲੈ ਕਰਕੇ ਪਸ਼ਾਵਰ ਤੋਂ ਜਮਰੌਂਦ ਵੱਲ ਨੂੰ ਰਵਾਨਾ ਹੋਏ। ਦਿਨ ਦੇ ਚੜ੍ਹਾਅ ਤੋਂ ਪਹਿਲਾਂ ਹੀ ਸਰਦਾਰ ਹਰੀ ਸਿੰਘ ਦੀ ਅਗਵਾਈ ਵਿੱਚ ਕਿਲਾ ਜਮਰੌਂਦ ਦੀ ਰਾਖੀ ਵਾਸਤੇ ਪਹੁੰਚ
ਤਲਵਾਰ ਨੂੰ ਖੰਡਾ ਫੜਾਂਗੇ ਤੇਜਾ ਸਿੰਘ ਦੀ ਗੱਲ ਹੀ ਸਾਨੂੰ ਖਾਏ ਬਿਨਾਂ ਨਾ ਫੜਾਂਗੇ, ਕਿਉਂਕਿ ਤੇਜਾ ਸਿੰਘ ਦੀ ਹਰ।
ਸਰਦਾਰ ਸ਼ਾਮ ਸਿੰਘ ਅਟਾਰੀ ਤੋਂ ਵਾਲੇ ਪਾਸੇ ਮੋੜ ਫੁੱਟੇ, ਮੇਵਾ ਸਿੰਘ ਤੇ ਮਾਤੇ ਖਾਂ ਹੋਣ ਤੇ ਮੋੜ ਫੁੱਟੇ। ਸ਼ਾਹ ਮੁਹੰਮਦ ਸਿੰਘਾਂ ਨੇ ਰੱਖਿਆ ਕਰਦਿਆਂ ਹੋਇਆਂ ਬਲਵੀਰ ਸਿੰਘ ਡੋਗਰੇ ਦੀ ਸਰਕਰਦੀ ਹੇਠ ਸਰਦਾਰ ਹਰੀ ਸਿੰਘ ਦੀ ਸ਼ਹਾਦਤ ਤੋਂ 10 ਸਾਲ ਬਾਅਦ ਸਰਦਾਰ ਤਿਰਲੋਕ ਨੇ ਜਮਰੌਂਦ ਦੇ ਕਿਲੇ ਦੀ ਰਾਖੀ ਕੀਤੀ, ਕਿਉਂਕਿ ਸਰਦਾਰ ਤਿਰਲੋਕ ਬਾਅਦ ਵਿੱਚ ਜਦੋਂ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਸੰਪੰਨ ਹੋਇਆ, ਫਿਰ ਲਾਹੌਰ ਤੋਂ ਫੌਜ ਨੇ ਆ ਕਰਕੇ ਜਮਰੌਂਦ ਦੇ ਸੰਤ ਸਿੰਘ ਜੀ ਨੇ ਮਾਇਆ ਅਰਪਣ ਕੀਤੀ ਹੈ, ਕਿਉਂਕਿ।
ਹਾਂਜੀ ਬਾਬਾ ਜੀ, ਆਪਣਾ ਨਾਮ ਦੱਸਿਓ ਤੇ ਕਿਹੜਾ ਪਿੰਡ ਹੈ ਤੇ ਜਿਹੜਾ ਅੱਜ ਦਾ ਸਮਾਗਮ ਕਰਾ ਰਿਹਾ ਜੀ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਕੁਲਦੀਪ ਸਿੰਘ ਆ। ਇਹ ਪਿੰਡ ਆ ਮੁਗਲ ਚੱਕ। ਇੱਥੇ ਸਾਰੇ ਪਿੰਡਾਂ ਦੀ ਹੱਦ ਰਲਦੀ ਇੱਥੇ। ਅੱਜ ਇੱਥੇ ਆਪਾਂ ਖਲੋਤੇ ਆ ਪਿੰਡ ਮੁਗਲ ਚੱਕ, ਮਾੜੀ ਮੇਘਾ, ਅਮੀ ਸ਼ਾਹ, ਦੋਦੇ, ਕਲਸੀਆਂ, ਇਹ ਹੱਦਾਂ ਰਲਦੀਆਂ ਇੱਥੇ। ਇਹ ਜਿਹੜਾ ਸਥਾਨ ਆ, ਇਹ ਬਾਬਾ ਕਿਲਾ ਸਾਹਿਬ ਆ। ਪੁਰਾਤਨ ਸ਼ਹੀਦ ਸਿੰਘ, ਗੁਪਤ ਸ਼ਹੀਦ ਸਿੰਘ ਇੱਥੇ ਤਾਂ ਪੁਰਾਤਨ ਵੇਲੇ ਇੱਥੇ ਕਿਲਾ ਹੈ ਤੇ ਜਿੱਦਾਂ ਵੀ ਕਿਲ੍ਹੇ ਵਿੱਚ ਸਿੰਘ ਰਹਿੰਦੇ ਤੇ ਨਾਲ ਇੱਥੇ ਪਾਣੀ ਦੀ ਛੱਪੜੀ ਬੜੀ ਤਗੜੀ ਉਹਨਾਂ ਟਾਈਮ, ਕਿਉਂਕਿ ਆਪ ਜੀ ਨੂੰ ਪਤਾ ਵਾ ਸਿੰਘ ਉੱਥੇ ਰਹਿੰਦੇ ਹਨ ਜਿੱਥੇ ਲੁੱਕ ਹੋਵੇ ਤੇ ਪਾਣੀ ਹੋਵੇ, ਉਹ ਜਗ੍ਹਾ ਤੇ ਸਿੰਘ ਰਹਿੰਦੇ ਸਨ। ਇੱਥੇ ਇਹ ਸ਼ਹੀਦਾਂ ਸਿੰਘਾਂ ਦਾ ਇੱਥੇ ਵੀ ਗੁਰਦੁਆਰਾ ਬਾਬਾ ਕਿਲਾ ਸਾਹਿਬ ਕਿਲਾ ਹੀ ਇੱਥੇ। ਉਹ ਇਹ ਪੁਰਾਤਨ ਸਿੰਘ ਸਾਡੇ ਨਗਰ ਮੁਗਲ ਚੱਕ ਦਾ ਗੁਪਤ ਸ਼ਹੀਦ ਸਿੰਘ ਆ। ਇਹ ਉਹਨਾਂ ਦੀ ਯਾਦ ਵਿੱਚ ਹਰ ਸਾਲ ਇੱਥੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ। ਪਿੰਡ ਦੀਆਂ ਸੰਗਤਾਂ ਅਤੇ ਬਾਪੂ ਪੁੰਨਣ ਸਿੰਘ ਜੀ ਉਹਨਾਂ ਦਾ ਪਰਿਵਾਰ ਤੇ ਖਾਲੜੇ ਦੀਆਂ ਸੰਗਤਾਂ, ਹੋਰ ਇਲਾਕਾ ਨਿਵਾਸੀ ਸਾਧ ਸੰਗਤ ਇੱਥੇ ਸਾਲਾਨਾ ਜੋੜ ਮੇਲਾ ਮਨਾਉਂਦੇ ਆ। ਇੱਥੇ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਵੀ ਚੱਲਦੀ, ਵਾਰੀ ਵਾਰੀ ਲੜੀ ਚੱਲਦੀ ਆ। ਤੇ ਅੱਜ ਇੱਥੇ ਸਾਲਾਨਾ 3 ਅੱਸੂ ਨੂੰ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਆ। ਅੱਜ ਅੰਮ੍ਰਿਤ ਵੇਲੇ ਭੋਗ ਪਾ ਕੇ ਦੀਵਾਨ ਸਜੇ ਸਨ, ਹੁਣ ਵੀ ਦੀਵਾਨ ਚੱਲ ਰਹੇ ਤੇ ਸੰਗਤਾਂ ਦਾ ਬਹੁਤ ਇਕੱਠ ਆ, ਠਾਠਾ ਮਾਰਦਾ ਇਕੱਠ। ਇੱਥੇ ਸੰਗਤਾਂ ਆਉਂਦੀਆਂ, ਅਰਦਾਸ ਬੇਨਤੀ ਕਰਦੀਆਂ ਤੇ ਗੁਰੂ ਮਹਾਰਾਜ ਉਹਨਾਂ ਦੀਆਂ ਅਰਦਾਸ ਬੇਨਤੀਆਂ ਪੂਰੀਆਂ ਕਰਦੇ ਹਨ। ਇਹ ਸਥਾਨ ਧੰਨ ਧੰਨ ਬਾਬਾ ਕਿਲਾ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨੀ।